ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਅੰਤਰ ਮਨ ਤਨ ਬਸ ਰਹੇ, ਈਤ ਊਤ ਕੇ ਮੀਤ।
ਇੱਥੇ ਜਿਹੜਾ ਬਸ ਪਦ ਹੈ ਨਾ, ਇਹ ਪੋਲਾ ਬੋਲਣਾ, ਬਸ ਨਹੀਂ ਕਹਿਣਾ, ਇੱਥੇ ਬਸਣ ਦਾ ਹੈ ਬਾਅਦ।
ਗੁਰ ਪੂਰੈ ਉਪਦੇਸਿਆ।
ਗੁਰ ਪੂਰੈ ਉਪਦੇਸਿਆ।
ਗੁਰ ਪੂਰੈ ਉਪਦੇਸਿਆ, ਨਾਨਕ ਜਪੀਐ ਮੀਤ।
ਨੀਤ ਜੀ।
ਨਾਨਕ ਜਪੀਐ ਨੀਤ। ਪੌੜੀ। ਅਨ ਦਿਨ ਸਿਮਰਹੁ ਤਾਸ ਕੋ।
ਅਨ ਦਿਨ ਸਿਮਰਹੁ ਤਾਸ ਕਉ।
ਜੋ ਅੰਤ ਸਹਾਈ ਹੋਏ। ਇਹ ਵਿਖਿਆ ਦਿਨ ਚਾਰ ਛੇ।
ਛ ਇਸ ਤਰ੍ਹਾਂ ਬੋਲਣਾ।
ਇਹ ਵਿਖਿਆ ਦਿਨ ਚਾਰ ਛੇ, ਛਾੜ ਚੱਲਿਓ ਸਭ ਕੋਇ। ਕਾ ਕੋ ਮਾਤ ਪਿਤਾ ਸੁਤ ਧੀਆ।
ਇਹ ਕਾਕੋ ਇਕੱਠਾ ਵੀ ਪਾਠ ਨਹੀਂ ਕਰਨਾ, ਨਾ ਵੱਖਰਾ ਕਹਿਣਾ। ਕਾ ਕੋ ਲਮਕਾ ਕੇ ਬੋਲਣਾ, ਸੰਬੰਧਕ ਲੰਮੀ ਆਵਾਜ਼ ਦੇ ਨਾਲ ਕਾ ਕੋ ਇਸ ਤਰ੍ਹਾਂ ਬੋਲਣਾ। ਕਾ ਕੋ, ਇੱਥੇ ਵਿਸਰਾਮ ਲਾ ਦੇਣਾ। ਮਾਤ ਪਿਤਾ ਸੁਤ ਧੀਆ।
ਕਾ ਕੋ ਮਾਤ ਪਿਤਾ ਸੁਤ ਧੀਆ, ਗ੍ਰਹਿ ਬਨਤਾ ਕਛ ਸੰਗ ਨ ਲੀਆ। ਐਸੀ ਸੰਚ ਜੋ ਬਿਨਸਤ ਨਾਹੀ, ਪਤ ਸੇਤੀ ਆਪਣੇ ਘਰ ਜਾਹੀ। ਸਾਧ ਸੰਗ ਕਲ ਕੀਰਤਨ ਗਾਇਆ। ਵਿਸਰਾਮ।
ਸਾਧ ਸੰਗ ਤੇ ਲਾ ਦੋ ਵਿਸਰਾਮ। ਸਾਧ ਸੰਗ ਕਾਲ ਕੀਰਤਨ ਗਾਇਆ।
ਨਾਨਕ ਤੇ ਤੇ ਬਹੁਰ ਨ ਆਇਆ।
ਇਹ ਵੀ ਪਾਠ ਵੱਖਰਾ ਹੀ ਕਰਨਾ, ਤੇ ਤੇ ਨਹੀਂ ਕਹਿਣਾ। ਨਾਨਕ ਤੇ ਤੇ, ਇੱਥੇ ਵਿਸਰਾਮ, ਬਹੁਰ ਨ ਆਇਆ।
ਸ਼ਲੋਕ। ਆਤ ਸੁੰਦਰ ਕੁਲੀਨ ਚਤੁਰ, ਮੁਖ ਗਿਆਨੀ ਧਨਵੰਤ।
ਗਿਆਨੀ ਧਨਵੰਤ ਦੇ ਨਾਲ ਨਹੀਂ ਜੋੜਨਾ।
ਮੁਖ।
ਆਤ ਸੁੰਦਰ ਕੁਲੀਨ ਚਤੁਰ, ਇੱਥੇ ਵਿਸਰਾਮ ਹੈ। ਮੁਖ ਗਿਆਨੀ ਧਨਵੰਤ, ਧਨਵੰਤ ਨਹੀਂ ਕਹਿਣਾ, ਧਨ ਤੇ ਵੰਤ ਦੇ ਵਿੱਚ ਡੈਸ਼ ਦੇ ਕੇ ਬੋਲਣਾ।
ਆਤ ਸੁੰਦਰ ਕੁਲੀਨ ਚਤੁਰ, ਮੁਖ ਗਿਆਨੀ ਧਨਵੰਤ। ਮਿਰਤਕ ਕਹੀਐ ਨਾਨਕਾ।
ਖਾ ਹੈ ਜੀ ਵਿੱਚ ਬਿਰਤਕ ਕਹੀਐ ਹੈ ਨਾਨਕਾ।
ਮਿਰਤਕ ਕਹੀਐ ਨਾਨਕਾ, ਜਿਹ ਪ੍ਰੀਤ ਨਹੀਂ ਭਗਵੰਤ।
ਨਹੀਂ ਭਗਵੰਤ ਨਹੀਂ ਕਹਿਣਾ, ਜੇ ਪ੍ਰੀਤ ਨਹੀਂ ਭਗਵੰਤ।
ਪੌੜੀ। ngੰਗਾ ਖਾਟ ਸਤ।
ngੰਗਾ ਤੇ ਲਾ ਦੋ ਵਿਸਰਾਮ।
ngੰਗਾ ਖਟ ਸ਼ਾਸਤਰ ਹੋਏ ਗਿਆਤਾ, ਪੂਰਕ ਕੁੰਭਕ ਰੇਚਕ ਕਰਮਾਤਾ।
ਰੇਚਕ ਤੇ ਵਿਸਰਾਮ ਲਾਓ। ਪੂਰਕ ਕੁੰਭਕ ਰੇਚਕ ਕਰਮਾਤਾ, ਪਾਠ ਇਕੱਠਾ ਹੀ ਹੈ, ਕਸ ਕੇ ਬੋਲਣਾ।
ਗਿਆਨ ਧਿਆਨ ਤੀਰਥ ਇਸਨਾਨੀ, ਸੋਮ ਪਾਕ ਅਪਰਸ ਉਦਿਆਨੀ।
ਹਾਂ, ਸੋਮ ਪਾਕ, ਸੋਮ ਪਾਕ ਨਹੀਂ ਕਹਿਣਾ, ਮੰਮਾ ਹੈ ਨਾ ਵਿੱਚ, ਪੂਰਾ ਸ਼ੁੱਧ ਬੋਲਣਾ ਹੈ। ਸੋਮ ਪਾਕ, ਇੱਥੇ ਵਿਸਰਾਮ। ਅਪਰਸ ਨਹੀਂ ਕਹਿਣਾ, ਐੜੇ ਦੇ ਵਿੱਚ ਡੈਸ਼ ਦੇ ਦੇਣੀ, ਅਪਰਸ ਉਦਿਆਨੀ।
RAM ਨਾਮ ਸੰਗ ਮਨ ਨਹੀਂ ਹੇਤਾ, ਜੋ ਕਛ ਕੀਨੋ ਸੋ ਅਨੇਤਾ।
ਉਆ ਤੇ
ਓਆ ਤੇ ਊਤਮ ਗਨੋ ਚੰਡਾਲਾ।
ਗਨੋ ਨਹੀਂ, ਗਨਾਓ। ਉਆ ਤੇ ਊਤਮ ਗਨਾਓ ਚੰਡਾਲਾ।
ਓਆ ਤੇ ਊਤਮ ਗਨੋ ਚੰਡਾਲਾ, ਨਾਨਕ ਜਿਹ ਮਨ ਬਸੈ ਗੋਪਾਲਾ।
ਸ਼ਲੋਕ ਚਾਰ। ਸ਼ਲੋਕ ਕੁੰਟ ਚਾਰ ਦਹ ਦਿਸ ਭ੍ਰਮੇ, ਕਰਮ ਕਿਰਤ ਕੀ ਰੇਖ।
ਕਰਮ ਕਿਰਤ ਕੀ ਰੇਖ।
ਕਰਮ ਕਿਰਤ ਕੀ ਰੇਖ, ਸੂਖ ਦੂਖ ਮੁਕਤ ਜੋਨ, ਨਾਨਕ ਲਿਖਿਓ ਲੇਖ। ਪਵੜੀ। ਕੱਕਾ ਕਾਰਨ ਕਰਤਾ ਸੋਊ, ਲਿਖਿਓ ਲੇਖ ਨ ਮੇਟਤ ਕੋਊ। ਨਹੀਂ ਹੋਤ ਕਛ ਦੋਊ ਬਾਰਾ।
ਇਹ ਪਾਠ ਇਕੱਠਾ ਹੀ ਕਰਨਾ ਹੈ। ਨਹੀਂ ਹੋਤ ਕਾਛ ਦੋ ਬਾਰਾ, ਦੁਬਾਰਾ ਦਾ ਹੈ ਵੀ ਦੁਬਾਰਾ ਦੀ ਅਰਥ ਦੁਬਾਰਾ ਹੈ ਇਹਦਾ। ਦੋ ਬਾਰਾ ਯਾਨੀ ਤੇਜ਼ੀ ਦੇ ਨਾਲ ਬੋਲਣਾ ਹੈ, ਪਾਠ ਇਕੱਠਾ ਹੀ।
ਨਹੀਂ ਹੋਤ ਕਛ ਦੋਊ ਬਾਰਾ।
ਕਛ ਤੇ ਯਮਕ ਲਾ ਦੋ, ਕਛ ਦੋ ਬਾਰਾ।
ਕਰਨਾ ਹਾਰ ਨ ਭੂਲਨ ਹਾਰਾ, ਕਾਹੂ ਪੰਥ ਦਿਖਾਰੈ ਆਪੈ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਕਾਹੂ ਪੰਥ ਦਿਖਾਰੈ ਆਪੈ। ਕਾਹੂ ਤੇ ਵਿਸਰਾਮ ਲਾ ਦੋ, ਪੰਥ ਦਿਖਾਰੈ ਤੇ ਠਮਕ ਹੈ, ਆਪੈ।
ਕਾਹੂ ਪੰਥ ਦਿਖਾਰੈ ਆਪੈ, ਕਾਹੂ ਉਦਿਆਨ ਭ੍ਰਮਤ ਪਛਤਾਪੈ। ਆਪਨ ਖੇਲ ਆਪ ਹੀ ਕੀਨੋ, ਜੋ ਜੋ ਦੀਨੋ ਸੋ ਨਾਨਕ ਲੀਨੋ।
ਸ਼ਲੋਕ। ਖਾਤ ਖਰਚਤ ਬਿਲਛਤ ਰਹੇ, ਟੂਟ ਨਾ ਜਾਹੇ ਭੰਡਾਰ। ਹਰ ਹਰ ਜਪਤ ਅਨੇਕ ਜਨ, ਨਾਨਕ ਨਾਹਿ ਸੁਮਾਰ। ਨਾਨਕ ਪਦ ਤੇ ਯਮਕ ਲਾ ਦੋ, ਨਾਨਕ ਨਾਹਿ ਸੁਮਾਰ। ਪੌੜੀ। ਖੱਖਾ ਖੂਨਾ ਕਛ ਨਹੀਂ, ਤਿਸ ਸਮਰਥ ਕੈ ਪਾਹਿ। ਜੋ ਦੇਨਾ ਸੋ ਦੇ ਰਹਿਓ, ਭਾਵੈ ਤਹ ਤਹ ਜਾਹਿ। ਖਰਚ ਖਜ਼ਾਨਾ ਨਾਮ ਧਨ, ਯਾ ਭਗਤਨ ਕੀ ਰਾਸ। ਖਿਮਾ ਗਰੀਬੀ ਅਨੰਦ ਸਹਿਜ, ਜਪਤ ਰਹਿ ਗੁਣ ਤਾਸ। ਖਿਲਹਿ ਬਿਗਸੈ ਆਨੰਦ ਸਿਉ, ਖਿਲਹਿ ਬਿਗਸਹਿ ਆਨੰਦ ਸਿਉ। ਜਾ ਕਉ ਹੋਤ ਕਿਰਪਾਲ। ਸਦੀਵ ਗਨੀਵ ਸੁਹਾਵਨੇ, RAM ਨਾਮ ਗ੍ਰਹਿ ਮਾਲ। ਖੇਦ ਨ ਦੂਖ ਨ ਡਾਨ ਤਿਹ, ਜਾ ਕਉ ਨਦਰ ਕਰੀ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਖੇਦ ਨ ਦੂਖ ਇੱਥੇ ਠਮਕ, ਨ ਡਾਨ ਤੇ ਇੱਥੇ ਵਿਸਰਾਮ, ਜਾ ਕਉ ਨਦਰ ਕਰੀ। ਨਾਨਕ ਜੋ ਪ੍ਰਭ ਭਾਣਿਆ, ਪੂਰੀ ਤਿਨਾ ਭਰੀ।
ਸ਼ਲੋਕ। ਗਨ ਮਿਨ ਦੇਖੋ ਮਨੈ ਮਾਹਿ।
ਗੰਨ ਕਸ ਕੇ ਨਹੀਂ ਬੋਲਣਾ। ਗਨ ਮਿਨ ਦੇਖੋ ਮਨੈ ਮਾਹਿ।
ਸਰ ਪਰ ਚਲਨੋ ਲੋਗ। ਆਸ ਅਨਿਤ ਗੁਰਮੁਖ ਮਿਟੈ।
ਆਸ ਅਨਿਤ ਗੁਰਮੁਖ ਮਿਟੈ।
ਨਾਨਕ ਨਾਮ ਅਰੋਗ।
ਹਾਂਜੀ, ਨਾਨਕ ਤੇ ਯਮਕ ਲਾ ਦੋ।
ਪੌੜੀ। ਗੱਗਾ ਗੋਬਿੰਦ ਗੁਣ ਰਵਹੁ।
ਗੱਗਾ ਗੋਵਿੰਦ ਗੁਣ ਰਵਹੁ।
ਸਾਸ ਸਾਸ ਜਪ ਨੀਤ। ਕਹਾ ਵਿਸਾਸਾ ਦੇਹ ਕਾ, ਬਿਲਮ ਨ ਕਰਹੁ ਮੀਤ। ਨਹਿ ਬਾਰਿਕ ਨਹਿ ਜੋਬਨੈ, ਨਹਿ ਬਿਰਦੀ ਕਛ ਬੰਦ।
ਹਾਂ, ਨਹਿ ਬਿਰਦੀ ਕਾਛ ਬੰਦ। ਬਿਰਦੀ ਜਿਹੜਾ ਨਾ ਭਾਰਾ ਬੋਲਣਾ, ਬਿਰਦੀ ਨਹੀਂ ਕਹਿ ਦੇਣਾ, ਅਰਥ ਵੀ ਫਰਕ ਪੈ ਜਾਏਗਾ। ਬਿਰਦੀ ਬੁਢੇਪੇ ਦਾ ਵਾਚਕ ਹੈ ਤੇ ਬਿਰਦੀ ਜਿਹੜਾ ਪ੍ਰਾਣ ਦਾ ਵਾਚਕ।
ਓਹ ਬੇਰਾ ਨਹਿ ਬੁਝੀਐ, ਜੋ ਆਏ ਪਰੈ ਜਮ ਫੰਦ।
ਬਿਰਦ ਨਾਮ ਸੁਭਾਅ ਦਾ ਵੀ ਹੁੰਦਾ ਜੀ।
ਗਿਆਨੀ ਧਿਆਨੀ ਚਤੁਰ ਪੇਖ, ਰਹਿਨ ਨਹੀਂ ਇਹ ਠਾਈ।
ਰਹਿਨ ਨਹੀਂ ਇਹ ਠਾਇ।
ਛਾੜ ਛਾੜ ਸਗਲੀ ਗਈ, ਮੂੜ ਤਹਾ ਲਪਟਾਹਿ। ਗੁਰ ਪ੍ਰਸਾਦ ਸਿਮਰਤ ਰਹੈ, ਜਾਹੂ ਮਸਤਕ ਭਾਗ। ਨਾਨਕ ਆਏ ਸਫਲ ਤੇ, ਜਾ ਕੋ ਪ੍ਰਿਯ ਸੁਹਾਗ।
ਹਾਂ, ਪ੍ਰਿਯ ਰਾਰੇ ਨੂੰ ਸਿਹਾਰੀ ਲਾ ਕੇ ਬੋਲਣਾ ਹੈ। ਜਾ ਕੋ ਪ੍ਰਿਯ ਸੁਹਾਗ।
ਸ਼ਲੋਕ। ਘੋਖੇ ਸ਼ਾਸਤਰ ਵੇਦ ਸਭ।
ਕੋਖੇ ਸ਼ਾਸਤਰ ਵੇਦ ਸਭ।
ਆਣ ਨ ਕਥਤਉ ਕੋਇ।
ਹਾਂਜੀ, ਆਨ ਨ ਕਥਤਾ ਕੋਇ।
ਆਦ ਜੁਗਾਦੀ ਹੁਣ ਹੋਵਤ, ਨਾਨਕ ਏਕੈ ਸੋਇ।
ਨਾਨਕ ਏਕੈ ਸੋਇ।
ਪੌੜੀ। ਘੱਗਾ ਘਾਲਹੁ ਮਨਹਿ ਏਹ।
ਇਹ ਵੀ ਦੋਵੇਂ ਘੱਗੇ ਬੋਲਨੇ ਆ, ਇੱਕ ਘੱਗਾ ਤੇ ਇੱਕ ਗੱਗਾ ਨਹੀਂ ਬੋਲਣਾ, ਭਾਰਾ ਬੋਲਣਾ। ਘੱਗਾ ਘਾਲਹੁ ਮਨ ਹੈ ਏਹ।
ਘੱਗਾ ਘਾਲਹੁ ਮਨਹਿ ਏਹ, ਬਿਨ ਹਰ ਦੂਸਰ ਨਾਹਿ।
ਬਿਨ ਹਰ ਦੂਸਰ ਨਾਹਿ।
ਬਿਨ ਹਰ ਦੂਸਰ ਨਾਹਿ, ਨਹਿ ਹੋਆ ਨਹਿ ਹੋਵਨਾ, ਜਾਤ ਕਾਤ ਓਹੀ ਸਮਾਹਿ।
ਜਾਤ ਕਤ ਉਹੀ ਸਮਾਹਿ।
ਘੂਲਹਿ ਤਉ ਮਨ ਜੋ ਆਵਹਿ ਸਰਨਾ।
ਇਹ ਵੀ ਵਿਸਰਾਮ ਜਿਸ ਤਰ੍ਹਾਂ ਲਾਇਆ ਗਿਆ ਹੈ, ਇਸੇ ਤਰ੍ਹਾਂ ਲਾਉਣਾ ਹੈ। ਕੂਲਹਿ ਇੱਥੇ ਯਮਕ ਹੈ, ਤਉ ਮਨ ਇੱਥੇ ਵਿਸਰਾਮ ਹੈ, ਜੋ ਆਵਹਿ ਸਰਨਾ।
ਨਾਮ ਤਤ
ਕਲ ਮਹਿ ਇੱਥੇ ਵਿਸਰਾਮ ਲਾ ਦਿਓ।
ਨਾਮ ਤਤ ਕਲ ਮਹਿ ਪੁਨਹ ਚਰਨਾ।
ਪੁਨਹ ਚਰਨਾ ਜਿਹੜਾ ਪਾਠ ਹੈ ਇਕੱਠਾ ਹੀ ਕਰਨਾ। ਨਾਮ ਤਤ ਕਲ ਮਹਿ ਪੁਨਹ ਚਰਨਾ।
ਨਾਮ ਤਤ ਕਲ ਮਹਿ ਪੁਨਹ ਚਰਨਾ, ਘਾਲ ਘਾਲ ਅਨਿਕ ਪਛਤਾਵਹਿ। ਬਿਨ ਹਰ ਭਗਤ ਕਹਾ ਥਿਤ ਪਾਵਹਿ। ਘੋਲ ਮਹਾਰਸ ਅੰਮ੍ਰਿਤ ਤਿਹ ਪੀਆ, ਨਾਨਕ ਹਰ ਗੁਰ ਜਾ ਕੋ ਦੀਆ।
ਸ਼ਲੋਕ। ਗਣ ਘਾਲੇ ਸਭ ਦਿਵਸ ਸਾਸ, ਨਹਿ ਵੱਢਣ ਘਟਣ ਤਿਲ ਸਾਰ।
ਹਾਂਜੀ, ngਣ ਘਾਲੇ ਇਹ ਕਈ ਨਾ ਹੋਰ ਹੀ ਬੋਲਦੇ ਨੇ, ਯਾਨ ਬੋਲ ਦਿੰਦੇ ਹਨ। ngੰਗਾ ਬੋਲਣਾ। ngਣ ਘਾਲੇ ਸਭ ਦਿਵਸ ਸਾਸ, ਨਹਿ ਬੜਨ ਘਟਨ ਤਿਲ ਸਾਰ।
ਜੀਵਨ ਲੋਰ ਹੈ ਭਰਮ ਮੋਹ, ਨਾਨਕ ਤੇਉ ਗਵਾਰ। ਪੌੜੀ। ਗੰਗਾ ਗਰਾਸੈ ਕਾਲ ਤੇ
ਇਹ ਵੀ ਹਾਂ, ngੰਗਾ ਨਿੰਗਾ ਨਹੀਂ ਕਹਿ ਦੇਣਾ, ਨਿੰਗਾ। ngੰਗਾ ngਰਾਸੈ ਕਾਲ ਤੇ।
ਜੋ ਸਾਕਤ ਪ੍ਰਭ ਕੀਨ। ਅਨਿਕ ਜੋਨ ਜਨਮਹਿ ਮਰੈ।
ਮਰਹਿ।
ਅਨਿਕ ਜੋਨ ਜਨਮਹਿ ਮਰਹਿ, ਆਤਮ ਰਾਮ ਨਾ ਚੀਨ।
ਆਤਮ ਰਾਮ ਨ ਚੀਨ।
ਗਿਆਨ ਧਿਆਨ ਤਾਹੂ ਕਉ ਆਏ, ਕਰ ਕਿਰਪਾ ਜਿਹ ਆਪ ਦਿਵਾਏ। ਗਣਤੀ ਗਣੀ ਨਹੀਂ ਕੋ ਛੂਟੈ, ਕਾਚੀ ਗਾਗਰ ਸਰ ਪਰ ਫੂਟੈ।
ਹਾਂ, ਕਾਚੀ ਗਾਗਰ, ਗਾਗਰ ਜਿਹੜਾ ਨਾ ਇਹ ਥੋੜਾ ਕੱਸ ਕੇ ਬੋਲਣਾ ਹੈ। ਕਾਚੀ ਗਾਗਰ ਸਰ ਪਰ ਫੂਟੈ।
ਕਾਚੀ ਗਾਗਰ ਸਰ ਪਰ ਫੂਟੈ। ਸੋ ਜੀਵਤ ਜਿਹ ਜੀਵਤ ਜਪਿਆ, ਪ੍ਰਗਟ ਭਏ ਨਾਨਕ ਨਹਿ ਛਪਿਆ।
ਪ੍ਰਗਟ।
ਪ੍ਰਗਟ ਭਏ ਨਾਨਕ ਨਹਿ ਛਪਿਆ। ਨਾਨਕ ਤੇ ਯਮਕ ਲਾ ਦੋ, ਭਏ ਤੇ ਵਿਸਰਾਮ ਲਾ ਦੋ।
ਸ਼ਲੋਕ।
ਐ ਵੀ ਲੱਗ ਜਾਂਦਾ ਪਰ ਪ੍ਰਗਟ ਭਏ ਨਾਨਕ ਨਹਿ ਛਪਿਆ ਐ ਵੀ ਲੱਗ ਜਾਂਦਾ, ਪਰ ਚਾਲ ਨਾਲ ਇਸ ਤਰ੍ਹਾਂ ਪ੍ਰਗਟ ਭਏ ਨਾਨਕ ਨਹਿ ਛਪਿਆ।
ਪ੍ਰਗਟ।
ਸ਼ਲੋਕ। ਚਿਤ ਚਿਤਵ ਚਰਨਾਰ ਬਿੰਦ ਊਦ ਕਵਲ ਵਿਗਸਾਂਤ।
ਪ੍ਰਗਟ ਭਏ ਆਪਹਿ ਗੋਬਿੰਦ, ਨਾਨਕ ਸੰਤ ਮਤਾਂਤ।
ਇਹ ਹੂੜਾ ਵੀ ਆ ਗਿਆ, ਗੋਬਿੰਦ ਔਂਕੜ ਵੀ ਆ ਗਿਆ। ਜਿੱਥੇ ਵੀ ਇਸ ਤਰ੍ਹਾਂ ਦਾ ਪਾਠ ਆਵੇ ਨਾ, ਹੂੜਾ ਤੇ ਔਂਕੜ, ਉੱਥੇ ਦਰਮਿਆਨਾ ਜਾ ਬੋਲਣਾ, ਨਾ ਬੋਲਣਾ ਗੋਬਿੰਦ, ਨਾ ਕਹਿਣਾ ਗੋਬਿੰਦ, ਵਿਚਾਲੜਾ ਜਾਂ ਮੇਲ ਬੋਲਣਾ ਗੋਬਿੰਦ।
ਪੌੜੀ। ਚੱਚਾ ਚਰਨ ਕਮਲ ਗੁਰ ਲਾਗਾ, ਧਨ ਧਨ ਉਆ ਦਿਨ ਸੰਜੋਗ ਸੁਭਾਗਾ। ਚਾਰ ਕੁੰਟ ਦਹ ਦਿਸ ਭ੍ਰਮ ਆਇਓ, ਭਈ ਕਿਰਪਾ ਤਬ ਦਰਸ਼ਨ ਪਾਇਓ। ਚਾਰ ਵਿਚਾਰ ਬਿਨਸਿਓ ਸਭ ਦੂਆ, ਸਾਧ ਸੰਗ ਮਨ ਨਿਰਮਲ ਹੁਆ। ਚਿੰਤ ਬਿਸਾਰੀ ਏਕ ਦ੍ਰਿਸ਼ਟੇਤਾ, ਨਾਨਕ ਗਿਆਨ ਅੰਜਨ ਜਿਹ ਨੇਤਰਾ।
ਸ਼ਲੋਕ। ਛਾਤੀ ਸੀਤਲ ਮਨ ਸੁਖੀ, ਛੰਤ ਗੋਬਿੰਦ ਗੁਣ ਗਾਏ। ਐਸੀ ਕਿਰਪਾ ਕਰੋ ਪ੍ਰਭ, ਨਾਨਕ ਦਾਸ ਦਸਾਏ। ਪੌੜੀ। ਛੱਛਾ ਛੋਹਰੇ ਦਾਸ ਤੁਮਾਰੇ। ਇਹ ਧਿਆਨ ਨਾਲ ਬੋਲਣਾ, ਛੱਛਾ ਬੋਲਣਾ, ਆਮ ਕਈ ਛੱਛਾ ਬੋਲ ਜਾਂਦੇ ਹਨ। ਛੱਛਾ ਛੋਹਰੇ ਦਾਸ ਤੁਮਾਰੇ, ਦਾਸ ਦਾਸਨ ਕੇ ਪਾਨੀ ਹਾਰੇ। ਛੱਛਾ ਛਾਰ ਹੋਤ ਤੇਰੇ ਸੰਤਾ। ਛੱਛਾ ਤੇ ਵਿਸਰਾਮ ਲਾ ਦੋ। ਛੱਛਾ ਛਾਰ ਹੋਤ ਤੇਰੇ ਸੰਤਾ, ਆਪਣੀ ਕਿਰਪਾ ਕਰੋ ਭਗਵੰਤਾ। ਛਾਡ ਸਿਆਣਪ ਬਹੁ ਚਤੁਰਾਈ, ਸੰਤਨ ਕੀ ਮਨ ਟੇਕ ਟਿਕਾਈ। ਛਾਰ ਕੀ ਪੁਤਰੀ ਪਰਮਗਤ ਪਾਈ। ਇਹ ਛਾਰ ਕੀ, ਇੱਥੇ ਠਮਕ ਲਾ ਦੇਣੀ ਹੈ, ਪੁਤਰੀ ਪੋਲਾ ਬੋਲਣਾ, ਯਾਨੀ ਮਿੱਟੀ ਦੀ ਪੁਤਲੀ ਸਰੀਰ ਨੂੰ ਕਿਹਾ ਹੈ। ਛਾਰ ਕੀ ਪੁੱਤਰੀ ਨਹੀਂ ਕਹਿਣਾ ਹੈ। ਛਾਰ ਕੀ ਪੁੱਤਰੀ ਪਰਮਗਤ ਪਾਈ, ਨਾਨਕ ਜਾ ਕਉ ਸੰਤ ਸਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।